ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਰਿਪੀਟ 'ਚ ਆਪਾਂ ਇਹ ਡਿਜ਼ਾਈਨ ਲੈ ਕੇ ਆਇਆਂਗੇ। ਪਹਿਲਾਂ ਆਪਾਂ ਕਾਫੀ ਦਿਨ ਪਹਿਲਾਂ ਵੀਡੀਓ ਲਾਈ ਸੀਗੀ, ਉਹਦੇ ਵਿੱਚ ਆਪਾਂ ਸਿੰਗਲ ਪੀਸ ਲਾਇਆ ਸੀਗਾ, ਕਿਉਂਕਿ ਉਹਦੇ ਨਾਲ ਦੇ ਜਿਹੜੇ ਕਲਰ ਸੀਗੇ ਆਪਣੇ ਹੋ ਗਏ ਸੀਗੇ ਸੇਲ। ਦੁਬਾਰਾ ਆਪਾਂ ਰਿਪੀਟ 'ਚ ਲੈ ਕੇ ਆਇਆਂਗੇ ਇਹ ਵਾਲੇ ਕਲਰ। ਬਹੁਤ ਜ਼ਿਆਦਾ ਵਧੀਆ ਮਸ਼ੀਨ ਵਰਕ ਕੀਤਾ ਹੋਊਗਾ ਇਹਦੇ ਤੇ, ਪਿਓਰ 'ਚ ਸੂਟ ਹੋਣਗੇ। ਪਿਓਰ ਸ਼ਿਮਰ ਦੀ ਸ਼ਰਟ ਰਹਿਣ ਵਾਲੀ ਆ, ਪਿਓਰ ਨੈਚੁਰਲ ਕਰੇਪ ਦੀ ਬਾਟਮ ਤੇ ਪਿਓਰ ਚਨੂਨ ਦਾ ਤੁਹਾਨੂੰ ਮਿਲਣਾ ਇਹਦੇ ਨਾਲ ਦੁਪੱਟਾ। ਬਹੁਤ ਜ਼ਿਆਦਾ ਵਧੀਆ ਸੂਟ ਹੋਣਗੇ। ਜਿਹੜੀਆਂ ਮੇਰੀਆਂ ਭੈਣਾਂ ਦੀ ਰਿਕੁਆਇਰਮੈਂਟ ਆ ਗਈ, ਸੂਟ ਪਸੰਦ ਨੇ, ਤੁਸੀਂ ਆਪਣਾ ਜਲਦੀ ਜਲਦੀ ਆਰਡਰ ਕਨਫਰਮ ਕਰ ਸਕਦੇ ਹੋ, ਕਿਉਂਕਿ ਪਿਛਲੀ ਵਾਰੀ ਨਾਲੋਂ ਆਪਾਂ ਦੋ ਤਿੰਨ ਸੌ ਰੁਪਏ ਰੇਟ ਵੀ ਘਟਾ ਕੇ ਰੱਖਿਆ ਗਿਆ ਇਹਨਾਂ ਸੂਟਾਂ ਦਾ। ਡਿਸਕਾਊਂਟ ਪ੍ਰਾਈਸ ਤੇ ਮਿਲਣਗੇ ਤੁਹਾਨੂੰ, ਤੁਹਾਡਾ ਬਹੁਤ ਜ਼ਿਆਦਾ ਫਾਇਦਾ ਰਹਿਣ ਵਾਲਾ ਅੱਜ ਵਾਲੀ ਵੀਡੀਓ ਦੇ ਸੂਟ ਲੈਣ ਤੇ। ਚੈਨਲ ਤੇ ਨਵੇਂ ਆਏ ਹੋ ਤਾਂ ਰਿਕੁਐਸਟ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਚੱਲਦੀ ਵੀਡੀਓ ਨੂੰ, ਤਾਂ ਕਿ ਤੁਹਾਡੇ ਵਰਗੀਆਂ ਹੋਰ ਭੈਣਾਂ ਵੀ ਆਪਣੀ ਵੀਡੀਓ ਦੇਖ ਸਕਣ ਤੇ ਸੋਹਣੇ ਸੋਹਣੇ ਸੂਟ ਲੈ ਸਕਣ, ਘਰ ਬੈਠੇ ਮੰਗਵਾ ਸਕਣ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਆਨਲਾਈਨ ਰਹਿਣ ਵਾਲਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ, ਟੈਨਸ਼ਨ ਫਰੀ ਮੰਗਵਾ ਸਕਦੇ ਹੋ, ਕਿਉਂਕਿ ਆਪਣਾ ਕੋਈ ਵੀ ਹੇਰਾ ਫੇਰੀ ਵਾਲਾ ਕੰਮ ਨਹੀਂ ਹੈਗਾ, ਆਪਾਂ ਘਰ ਤੋਂ ਹੀ ਕੰਮ ਕਰਦੇ ਆਂਗੇ। ਜਿਹੜੇ ਕਸਟਮਰ ਆਪਣੇ ਨਾਲ ਪਿਛਲੇ ਲੰਬੇ ਸਮੇਂ ਤੋਂ ਜੁੜੇ ਹੋਏ ਨੇ, ਉਹਨਾਂ ਨੂੰ ਆਪਣੇ ਕੰਮ ਬਾਰੇ, ਆਪਣੇ ਸਟਾਫ ਬਾਰੇ ਸਾਰੀ ਜਾਣਕਾਰੀ ਹੈਗੀ। ਤੁਸੀਂ ਕਿਸੇ ਪ੍ਰਕਾਰ ਦੀ ਸਾਡੇ ਤੋਂ ਸਟਿਚਿੰਗ ਲੈਣੀ ਹੈ, ਤੁਸੀਂ ਉਹ ਵੀ ਲੈ ਸਕਦੇ ਹੋ। ਕਿਸੇ ਪ੍ਰਕਾਰ ਦਾ ਬੁਟੀਕ ਪੀਸ ਆਪਣੀ ਪਸੰਦ ਦੇ ਫੈਬਰਿਕ ਤੇ ਲੈਣਾਗਾ, ਵਰਕ ਲੈਣਾਗਾ, ਕਿਸੇ ਵੀ ਪ੍ਰਕਾਰ ਦਾ ਲੈਣਾ, ਪੇਂਟ ਲੈਣਾ, ਮਸ਼ੀਨ ਵਰਕ ਲੈਣਾ, ਹੈਂਡ ਵਰਕ ਲੈਣਾ, ਕਿਸੇ ਵੀ ਪ੍ਰਕਾਰ ਦਾ ਲੈਣਾ, ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਆ ਵੀਡੀਓ ਦੀ ਸਟਾਰਟਿੰਗ। ਸੂਟ ਜਿਹੜਾ ਪਹਿਲਾਂ ਰਹਿਣ ਲੱਗਾ ਆਪਣਾ ਗਾਜਰੀ ਜਿਹੇ ਕਲਰ ਦਾ ਰਹਿਣ ਵਾਲਾ, ਕਲਰ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੋਊਗੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਸੂਟ ਪਸੰਦ ਨੇ, ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰ ਦਿਓ ਤੇ ਸੂਟ ਘਰ ਤੱਕ ਮੰਗਵਾ ਸਕਦੇ ਹੋਗੇ। ਸੂਟ ਦਾ ਜਿਹੜਾ ਕਲਰ ਹੈਗਾ ਇਹ ਗਾਜਰੀ ਜਿਹੇ ਸ਼ੇਡ ਤੇ ਆ ਗਿਆ, ਚੈੱਕ ਕਰ ਸਕਦੇ ਹੋ ਤੁਸੀਂ। ਆਹ ਵਾਲੀ ਇਹਦੀ ਰਹਿਣ ਵਾਲੀ ਹੈ ਨੈਕ ਲਾਈਨ। ਆਹ ਵਾਲੀ ਇਹਦੀ ਨੈਕ ਲਾਈਨ ਬਣੀ ਹੋਈ ਹੈ ਸੂਟ ਦੀ। ਬਹੁਤ ਜ਼ਿਆਦਾ ਵਧੀਆ ਥ੍ਰੈਡ ਦਾ ਵਰਕ ਕੀਤਾ ਹੋਇਆ ਸਾਰਾ ਇਹਦੇ ਤੇ ਸੂਟ ਤੇ। ਆਹ ਵਾਲਾ ਇਹਦਾ ਬਣਿਆ ਹੋਇਆ ਘੇਰੇ ਤੇ ਵਰਕ, ਬਹੁਤ ਜ਼ਿਆਦਾ ਵਧੀਆ ਫਿਨਿਸ਼ਿੰਗ ਨਾਲ ਤਿਆਰ ਕੀਤਾ ਹੋਇਆਗਾ। ਇਹਦੇ ਨਾਲ ਤੁਹਾਨੂੰ ਮਿਲਣਾ ਬਾਟਮ ਤੇ ਵਰਕ। ਬਾਟਮ ਜਿਹੜੀ ਮਿਲਣੀ ਹੈ ਪਿਓਰ ਨੈਚੁਰਲ ਕਰੇਪ ਦੀ ਮਿਲਣੀ ਹੈ, ਲਾਈਟ weight natural crepe ਹੋਊਗੀ। ਆਹ ਵਾਲੀ ਇਹਦੇ ਬਾਟਮ ਤੇ ਵਰਕ ਆਊਗਾ। ਸਾਰਿਆਂ ਨਾਲੋਂ ਮੇਨ ਗੱਲ ਹੈਗੀ ਇਹਦਾ ਜਿਹੜਾ ਦੁਪੱਟਾ ਰੱਖਿਆ ਹੋਇਆ ਉਹ ਪਿਓਰ ਚਨੂਨ ਦਾ ਰੱਖਿਆ ਹੋਇਆ। ਹਜ਼ਾਰ ਰੁਪਏ ਦਾ ਤਾਂ ਮੰਨ ਕੇ ਚੱਲੋ ਵੀ ਇਹਦੇ ਨਾਲ ਤੁਹਾਨੂੰ ਦੁਪੱਟਾ ਹੀ ਮਿਲਣਾਗਾ ਵਿਦ ਲੈਸ ਵਗੈਰਾ ਲਗਾ ਕੇ। ਦੂਸਰਾ ਤੁਹਾਨੂੰ ਮਿਲਣਾ ਦੁਪੱਟੇ ਤੇ ਵਰਕ, ਚੈੱਕ ਕਰ ਸਕਦੇ ਹੋ ਦੁਪੱਟਾ ਕਿੰਨਾ ਜ਼ਿਆਦਾ ਸੋਹਣਾ।
ਆਹ ਵਾਲੀ ਜਿਹੜੇ ਫਲਾਰ ਨੇ ਇਹ ਦੁਪੱਟੇ ਦੇ ਖੂੰਜਿਆਂ ਤੇ ਬਣੇ ਹੋਏ ਆਉਣਗੇ, ਨਾਲ ਲੈਸ ਮਿਲਣੀ ਆਗੀ ਤੁਹਾਨੂੰ। ਦੁਪੱਟੇ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਵਧੀਆ ਸੌਫਟ ਚਨੂਨ ਦਾ ਦੁਪੱਟਾ ਗਾ। ਚਾਰੇ ਸਾਈਡਾਂ ਤੇ ਤੁਹਾਨੂੰ ਖੂੰਜਿਆਂ ਤੇ ਫਲਾਵਰ ਮਿਲਣਗੇ ਇਹਦੇ ਸੂਟ ਦੇ। ਇਹ ਸੀ ਇਹਦੇ ਵਿੱਚ ਆਪਣੇ ਕੋਲੇ ਫਸਟ ਕਲਰ। ਸੈਕੰਡ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਪਰਪਲ। ਇਹ ਆਪਣਾ ਪਿਛਲੀ ਗੇਰੀ ਵੀ ਇਹਦੇ ਨਾਲ ਦਾ ਸੂਟ ਆਪਾਂ ਨੇ ਸੇਲ ਕੀਤਾ, ਥੋੜਾ ਜਿਹਾ ਕਲਰ ਦਾ ਫਰਕ ਸੀਗਾ। ਪਰਪਲ ਕਲਰ ਦਾ ਆ ਗਿਆ। ਡਿਜ਼ਾਈਨਿੰਗ ਜਿਹੜੀ ਰਹਿਣ ਵਾਲੀ ਆ ਸੇਮ ਰਹਿਣ ਵਾਲੀ ਆ, ਚੈੱਕ ਕਰ ਸਕਦੇ ਹੋ। ਨੈਕ ਤੇ ਵਰਕ ਮਿਲੂਗਾ, ਬਾਟਮ ਤੇ ਵਿਦ ਘੇਰਾ, ਪਿਓਰ ਚਨੂਨ ਦਾ ਦੁਪੱਟਾ ਮਿਲਣਾਗਾ ਤੁਹਾਨੂੰ ਇਹਦੇ ਨਾਲ, ਬਹੁਤ ਜ਼ਿਆਦਾ ਵਧੀਆ। ਇਹ ਸੀ ਇਹਦੇ ਵਿੱਚ ਸੈਕੰਡ ਕਲਰ। ਇਹਨਾਂ ਦੇ ਦੋ ਸੂਟਾਂ ਦੇ ਡਿਜ਼ਾਈਨ ਨੇ ਜਿਹੜੇ ਤੁਹਾਨੂੰ ਸੇਮ ਮਿਲਣਗੇ। ਰੇਟ ਇਹਨਾਂ ਦਾ ਪੱਚੀ ਸੌ ਰਹਿਣ ਵਾਲਾ ਗਾ। ਅਗਲਾ ਜਿਹੜਾ ਕਲਰ ਆ ਗਿਆ ਇਹ ਵੀ ਬਹੁਤ ਪਿਆਰਾ ਜਿਹਾ ਆ ਗਿਆ। ਇਹਦਾ ਨਾ ਵਰਕ ਦਾ ਥੋੜਾ ਜਿਹਾ ਫਰਕ ਆ ਗਿਆ। ਇੱਧਰ ਇਹਦੀ ਡਿਜ਼ਾਈਨਿੰਗ ਇੱਦਾਂ ਤਿਆਰ ਕੀਤੀ ਹੋਈ ਆ। ਇਹਦੇ ਵਿੱਚ ਥੋੜੀ ਜਿਹੀ ਗੋਟਾ ਪੱਟੀ ਦਾ ਕੰਮ ਕੀਤਾ ਹੋਇਆ, ਵਿੱਚ ਮਿਨਰ ਵਰਕ ਆਊਗਾ, ਚੈੱਕ ਕਰ ਸਕਦੇ ਹੋ ਤੁਸੀਂ। ਇਹਦਾ ਜਿਹੜਾ ਨੈਕ ਤੇ ਆਊਗਾ, ਨੈਕ ਤੇ ਆਹ ਵਾਲਾ ਬਟਨ ਦੀ ਤਰ੍ਹਾਂ ਫਲਾਰ ਦਿੱਤੇ ਹੋਏ ਨੇ, ਡਿਜ਼ਾਈਨਿੰਗ ਕੀਤੀ ਹੋਈ ਆ, ਫਲਾਰ ਨਹੀਂ ਹੈਗੇ, ਦੇਖ ਸਕਦੇ ਹੋ ਤੁਸੀਂ। ਪੱਟੀ ਦੀ ਤਰ੍ਹਾਂ ਜਿਵੇਂ ਆਪਣੇ ਬਟਨ ਲਾਏ ਹੋਏ ਨੇ, ਇਦਾਂ ਦੇ ਫਲਾਵਰ ਦਿੱਤੇ ਹੋਏ ਨੇ ਇਹਦੇ ਤੇ ਨੈਕ ਤੇ। ਇਹਦੀ ਬਾਟਮ ਤੇ ਆਉਣਾਗਾ ਤੁਹਾਨੂੰ ਮਿਲਣਾ ਆਹ ਵਾਲਾ ਵਰਕ, ਇੱਕ ਫਲਾਰ ਮਿਲਣਾ, ਕੱਟ ਵਰਕ ਮਿਲੂਗਾ ਬਾਟਮ ਤੇ, ਚੈੱਕ ਕਰ ਸਕਦੇ ਹੋ। ਇਹਦਾ ਦੁਪੱਟਾ ਵੀ ਜਿਹੜਾ ਰੱਖਿਆ ਹੋਇਆ ਪਿਓਰ ਚਨੂਨ ਦਾ, ਸਟੱਫ ਸੇਮ ਹੈਗਾ, ਬਸ ਇੱਕ ਵਰਕ ਦਾ ਹੀ ਫਰਕ ਹੈਗਾ। ਇਹਦੇ ਰੇਟ ਦਾ ਵੀ ਫਰਕ ਰਹਿਣ ਵਾਲਾ ਗਾ। ਇਹਦੇ ਦੁਪੱਟੇ 'ਚ ਇੱਦਾਂ ਫਲਾਰ ਆਉਣਗੇ। ਇਹਦਾ ਸੂਟ ਦਾ ਜਿਹੜਾ ਰੇਟ ਆ ਉਹ ਸਾਢੇ ਬਾਈ ਸੌ ਰੁਪਈਆ ਰਹਿਣ ਵਾਲਾ ਗਾ। ਇੱਦਾਂ ਦੀ ਡਿਜ਼ਾਈਨਿੰਗ ਆ ਇਹਦੀ ਦੁਪੱਟੇ ਦੀ, ਸਾਰੇ ਦੁਪੱਟਾ ਤੁਹਾਨੂੰ ਕੱਟ ਵਰਕ ਮਿਲਣਾਗਾ, ਚੈੱਕ ਕਰ ਸਕਦੇ ਹੋ। ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲੂਗਾ। ਸਾਢੇ ਬਾਈ ਸੌ ਇਹਦਾ ਸੂਟ ਦਾ ਰੇਟ। ਅਗਲਾ ਜਿਹੜਾ ਆ ਗਿਆ ਆਪਣੇ ਕੋਲੇ, ਇਹ ਆ ਗਿਆ ਆਪਣੇ ਕੋਲੇ ਕਰਸ ਤੇ। ਇਹ ਕਰਸ ਤੇ ਸੂਟ ਰਹਿਣ ਵਾਲਾ ਗਾ। ਇਹਦੀ ਬਣੀ ਹੋਈ ਆ ਨੈਕ ਲਾਈਨ, ਆਹ ਵਾਲੀ ਨੈਕ ਲਾਈਨ ਬਣੀ ਹੋਈ ਆ ਇਹਦੀ, ਨੈਕ ਤੇ ਵਰਕ ਮਿਲੂਗਾ ਤੁਹਾਨੂੰ।
ਸਾਰਾ ਉਹ ਹੈਗਾ, ਪ੍ਰਿੰਟ ਹੈਗੀ ਸ਼ਰਟ, ਜਿਹੜੀ ਬਾਟਮ ਰੱਖੀ ਹੋਈ ਆ ਪਿਓਰ ਸਿਲਕ 'ਚ ਰੱਖੀ ਹੋਈ ਹੈਗੀ। ਜਿਹੜਾ ਦੁਪੱਟਾ ਉਹ ਪਿਓਰ ਟੈਬੀ 'ਚ ਹੈਗਾ। ਇਹਦਾ ਜਿਹੜਾ ਰੇਟ ਆ ਦੋ ਹਜ਼ਾਰ ਰੁਪਈਆ ਰਹਿਣ ਵਾਲਾ ਗਾ। ਜਿਹੜਾ ਇਹਦਾ ਨੈਕ ਹੈਗਾ ਨਾ, ਸਾਰਾ ਹੈਂਡ ਵਰਕ 'ਚ ਤਿਆਰ ਕੀਤਾ ਹੋਇਆ ਗਾ, ਪੂਰਾ ਪ੍ਰੋਪਰ ਹੈਂਡ ਵਰਕ ਮਿਲਣਾ ਗਾ ਤੁਹਾਨੂੰ ਨੈਕ ਦਾ। ਇਹਦਾ ਜਿਹੜਾ ਸੂਟ ਦਾ ਰੇਟ ਆ ਦੋ ਹਜ਼ਾਰ ਰੁਪਈਆ ਰਹਿਣ ਵਾਲਾ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਸੂਟ ਆਪਾਂ ਜਿਹੜੇ ਤੁਹਾਨੂੰ ਦਿਖਾਏ ਨੇ, ਵਿਦ ਰੇਟ ਦਾ ਦੱਸੇ ਨੇ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।